ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਵੀ ਫਿਰੋਜ਼ਪੁਰ ਹੀ ਆ। ਬਾਈ ਦੇ ਦੋ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਰਾਜੂ ਹੈ ਜੀ ਨਾਂ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ। ਫੋਨ ਨੰਬਰ ਆ 9417537479 ਹੈ।
ਠੀਕ ਆ, ਆਪਾਂ ਪਹਿਲਾਂ 2 ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਬਸ।
ਵੈਗੇ ਸੀ, ਵੈਗੀ ਸੀ ਬਈ।
ਠੀਕ ਆ ਜੀ, ਅੱਜ ਦੋ ਐਨੀਮਲ ਸੇਲ ਆ।
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਝੋਟੀ ਆ ਬਾਈ।
ਕਿੰਨੇ ਦਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ 4 ਤੋਂ 5 ਮਹੀਨੇ ਸੂਈ ਨੂੰ ਹੋ ਗਏ ਆ।
ਠੀਕ ਆ, ਬੱਚਾ ਜੀ ਮਗਰ?
ਬੱਚਾ ਕੱਟੀ ਆ, ਚੰਗੇ ਟੀਕੇ ਦੀ, ਆਪ ਵੀ ਚੰਗੀ ਆ।
ਮਗਰ ਕੱਟੀ ਆ। ਤੁਸੀਂ ਦੇਖ ਸਕਦੇ ਹੋ, ਕੱਟੀ ਤੁਹਾਨੂੰ ਦਿਖਾ ਦਿੰਨੇ ਆ। 4 ਮਹੀਨੇ ਹੋ ਗਏ ਸੂਈ ਨੂੰ, ਸੋਹਣੀ ਕੱਟੀ, ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਤੇ ਸੋਹਣੀ ਮੱਝ ਆ। ਫੇਸ ਕੁਆਲਿਟੀ ਮੱਝ ਦੀ ਤੁਸੀਂ ਦੇਖ ਸਕਦੇ ਹੋ, ਸੋਹਣੀ, ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਤੇ ਹੈਵੀ ਬਾਡੀ weight ਦੀ।
ਵੀਰ ਮੇਰਾ ਇਹਦਾ ਸੱਜਰਾਂ ਵਰਗਾ ਲੇਵਾ, ਲੇਵਾ ਵੇਖੀ ਮੇਰੇ ਵੀਰ।
ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਆਰਡਰ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਹੱਥੀ ਚਵਾਈ ਦੇ।
ਮੈਂ ਵੀਰ ਜੀ ਚਵਾਈ ਆ ਕੋਈ ਮੈਂ ਦੇ।
ਦੇਖ ਸਕਦੇ ਹੋ ਤੁਸੀਂ ਕੱਟ ਵਾਲਾ ਹਵਾਨਾ। ਕਿੰਨੇ ਕਿੱਲੋ ਦੁੱਧ ਆ ਜੀ ਇਹਦੇ ਥੱਲੇ?
ਇਹਦੇ ਇਸ ਟਾਈਮ ਬਾਈ 12 ਲੀਟਰ ਦੁੱਧ ਆ, 11 ਲੀਟਰ ਦੀ ਗਾਰੰਟੀ ਆ।
ਠੀਕ ਆ, ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ?
ਚਾਰ ਟਾਈਮ ਆ ਜੇ ਮੇਰੇ ਕੋਲ।
ਠੀਕ ਆ ਜੀ, ਚਾਰ ਟਾਈਮ ਚਵਾਈ ਕਰ ਸਕਦਾ ਬਾਈ ਕਹਿੰਦਾ। ਖੋਲ ਲਓ ਜੀ, ਕੱਢ ਲਓ ਬਾਹਰ। ਤੇ ਮਗਰ ਸੋਹਣੀ ਕੱਟੀ ਆ, ਕੱਟੀ ਤੁਹਾਨੂੰ ਦਿਖਾਈ ਦਿੱਤੀ ਆ, ਚੰਗੇ ਸੀਮਨ ਦੀ ਆ।
ਕੱਟੀ ਵੀ ਬਹੁਤ ਚੰਗੇ ਟੀਕੇ ਦੀ ਆ। 16 ਕਿੱਲੋ ਦੁੱਧ ਤਾਜੀ ਨੇ ਦਿੱਤਾ ਬਾਈ।
ਠੀਕ ਆ ਜੀ, 16 ਕਿੱਲੋ ਦੁੱਧ ਤਾਜੀ ਦਾ ਰਿਕਾਰਡ ਆ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗਿੱਠ ਵਾਂਗੂ ਵਿੱਥੀ ਤੇ ਚਾਰੇ ਥਣ ਨਿਖੜਵੇਂ, ਸ਼ਾਨਦਾਰ ਆਰਡਰ।
ਲੇਵਾ
ਹਵਾਨਾ ਤੁਸੀਂ ਨੇੜੇ ਤੋਂ ਦਿਖਾ ਦਿੰਦਾ ਜੀ ਤੁਹਾਨੂੰ, ਬਹੁਤ ਸ਼ਾਨਦਾਰ ਬੰਨ ਲਾ ਵੀਰ।
ਲੇਵਾ ਦਾ ਕੀ ਚਾਹੀਦੀ, ਚਵਾਈ ਲੱਗੀ ਆ।
ਦੂਜੇ ਸੂਏ ਸੂਈ ਹੋਈ ਆ ਤੇ 4 ਮਹੀਨੇ ਹੋ ਗਏ ਸੂਈ ਨੂੰ। ਜਿਹੜੇ ਵੀਰ ਨੂੰ ਪਸੰਦ, 5 ਹੋ ਗਏ ਹੋਣਗੇ ਜੀ, 4 ਤੋਂ 5 ਮਹੀਨੇ ਹੋ ਗਏ ਜੀ ਬਾਈ ਕਹਿੰਦਾ ਸੂਈ ਨੂੰ।
ਪੰਜ ਹੋ ਗਏ ਹੋਣਗੇ ਬਾਈ, ਉਹ ਬਸ ਅੰਦਾਜ਼ਾ ਲਾ ਲੈ। ਮਿਲਦੀ ਕੱਟੀ ਤੇ ਹੀ ਆ, ਲੱਗ ਪੂਗੀ ਪਹਾੜੇ ਤੇ।
ਠੀਕ ਆ, ਬੱਚੇ ਤੇ ਮਿਲਦੀ ਹੈ। ਠੀਕ ਆ ਜੀ, ਕੀ ਮੁੱਲ ਆ ਜੀ ਇਹਦਾ?
ਹਾਂਜੀ। ਇਹਦਾ 70,000 ਦੀ ਥੋੜਾ ਬਹੁਤਾ।
ਮਾਨਤਾਨ ਹੋ ਜਾਊਗਾ ਜੀ? ਠੀਕ ਆ ਜੀ, 70,000 ਰੁਪਇਆ ਬਾਈ ਡਿਮਾਂਡ ਕਰਦੇ, ਬਾਕੀ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਮੰਨ ਕੇ ਚੱਲੋ 4 ਮਹੀਨੇ ਦੀ ਸੂਈ ਆ, ਕੱਟੀ ਸੀ ਇਹਦੇ ਮਗਰ ਨੀਲੀ ਰਾਵੀ ਦੀ।
ਠੀਕ ਆ ਜੀ,
ਲਵਾਮ ਪਿੰਡ ਤੋਂ ਆਈ, ਮਾਲਕਾਂ ਨੇ ਦਿੱਤੀ ਨਹੀਂ ਕੱਟੀ ਇਹਦੀ।
ਠੀਕ ਆ ਜੀ। ਤੇ ਮਿਲਦੀ ਫਿਰ ਚਾੜ ਤੇ?
ਝਾੜ ਤੇ ਬਾਈ।
ਠੀਕ ਆ ਜੀ,
ਮੈਂ ਇੱਕ ਡੰਗ ਟੀਕਾ ਲਾਇਆ ਇਹਦੇ ਬਾਈ, ਝੂਠ ਨਹੀਂ ਮਾਰਨਾ।
ਠੀਕ ਆ ਜੀ। ਹੁਣ ਆਪਾਂ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ, ਚਾੜ ਤੇ ਚਵਾ ਕੇ ਦੇਵਾਂਗੇ ਜੀ?
ਝਾੜ ਤੇ। ਹਾਂਜੀ।
ਠੀਕ ਆ ਜੀ।
6 ਦੰਦ ਮੂੰਹੋਂ ਕੱਟੀ ਆ ਹਜੇ।
ਮੂੰਹ ਤੋਂ 6 ਦੰਦ ਆ, ਪਹਿਲੇ ਸੂਏ, ਬੱਚਾ ਬਾਈ ਕਹਿੰਦਾ ਮਾਲਕਾਂ ਨੇ ਦਿੱਤਾ ਨਹੀਂ ਜੀ, ਚਾੜ ਤੇ ਮਿਲਦੀ ਆ। ਕਿੰਨੇ ਕਿੱਲੋ ਦੁੱਧ ਆ ਜੀ ਇਹ ਥੱਲੇ?
ਇਹਦੇ ਥੱਲੇ 6 ਲੀਟਰ ਦੁੱਧ ਆ, ਤੁਸੀਂ 5 ਮੰਨ ਕੇ ਲਓ।
ਠੀਕ, 5 ਦੀ ਗਾਰੰਟੀ ਆ ਜੀ ਆਪਣੀ।
ਹਾਂਜੀ।
ਕੱਢ ਲਓ ਜੀ ਬਾਹਰ।
ਸਿੰਘ ਕੁਆਲਿਟੀ ਬਹੁਤ ਆ।
ਸੋਹਣੀ ਫੇਸ ਕੁਆਲਿਟੀ, ਮੂੰਹ ਤੋਂ 6 ਦੰਦ, ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ, ਠੰਡੀ ਸੀਲ ਪੂਰੀ ਆ, ਥਣਾਂ ਦੇ ਠੀਕ ਹੈ ਜੀ।
ਕੱਟੀ ਉਹੀ ਬਹੁਤ ਚੰਗੀਆਂ, ਦੋਵੇਂ ਕੱਟੀਆਂ ਚੰਗੀਆਂ। ਚਾਰ ਕੁ ਵਾਲ ਚਿੱਟੇ ਆ
ਮੁਰਾ ਨਸਲ ਚ ਆਉਂਦੀ, ਥੋੜੀ ਜਿਹੀ ਪੂਛ ਚ ਬੱਲ ਦਿਖਾਉਂਦੀ ਹੈ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ, ਇੱਕੋ ਜਿਹੇ ਸਾਈਜ਼ ਦੇ, ਹੱਥੀ ਚਵਾਈ ਵਾਲੇ। ਬਾਕੀ ਬਾਈ ਕਹਿੰਦਾ ਚਾਰ ਤੇ ਦੋ ਟਾਈਮ, ਚਾਰ ਟਾਈਮ ਚਵਾਈ ਕਰਾ ਕੇ ਦੇਵਾਂਗੇ ਜੀ। 6 ਕਿਲੋ ਨੈਟ ਕੰਡੇ ਵਾਲਾ ਦੁੱਧ ਤਿਆਰ ਆ, ਤਸੱਲੀ ਤੁਸੀਂ ਆਪ।
ਨਹੀਂ, ਪੰਜ ਮੰਨ ਕੇ ਆਵੇ ਬਾਈ।
5 ਬਾਈ ਕਹਿੰਦਾ ਦੁੱਧ 6 ਕਿਲੋ ਆ, ਪਰ 5 ਦੀ ਗਾਰੰਟੀ ਆ, 5 ਮੰਨ ਕੇ ਆਵੇ। ਕਈ ਵਾਰ ਪਸ਼ੂ ਥੋੜਾ ਉਪਰਾ ਕਰ ਜਾਂਦਾ ਜੀ। ਨਵੇਂ ਥਾਂ ਦਾ ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਇਹਦਾ ਕੀ ਮੁੱਲ ਆ ਜੀ?
ਇਹਦਾ 44,000 ਰੁਪਏ ਝੋਟੀ।
ਮਾਨਤਾਨ ਹੋ ਜੂਗਾ ਜੀ?
ਇਹਦਾ ਵੀ ਹੋ ਜੂਗਾ ਜੀ।
44,000 ਰੁਪਿਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ।
ਹਾਂ, ਪਰਲੇ ਪਿੰਡ ਦੀ ਆ।
ਬਰੀਕ ਚਮੜੀ ਦੀ ਝੋਟੀ, ਬਹੁਤ ਸੋਹਣੀ, ਮੂੰਹ ਤੋਂ 6 ਦੰਦ ਤੇ 5 ਕਿਲੋ ਦੁੱਧ ਆ ਜੀ। AI ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ, ਤਾਰਾਂ ਕਰਦੀ ਸੀਗੀ ਬਾਈ, ਕਰਾਈ ਨਹੀਂ ਗੀ।
ਠੀਕ ਆ ਜੀ।
ਕੱਲ ਹੀ ਪਰਸੋਂ ਆਈ ਆਪਣੇ ਕੋਲ।
AI, ਠੀਕ ਆ ਜੀ। AI ਵਗੈਰਾ ਬਾਈ ਕਹਿੰਦਾ ਨਹੀਂ ਹੋਈ, ਆਪਾਂ ਖਾਲੀ ਲਿਆਂਦੀ ਆ ਤੇ ਖਾਲੀ ਹੀ ਦੇਣੀ ਆ ਜੀ।
ਹੀਟ ਆ ਵੀ ਕੱਢੀ ਖੜੀ ਆ।
ਠੀਕ ਆ ਜੀ।
ਇਹ ਵੀ ਭਰਾਉਣ ਵਾਲੀ।
ਇਹਦੀ ਵੀ ਆਪਾਂ ਕਰਾਈ ਤਾਂ ਨਹੀਂ?
ਨਹੀਂ ਕਰਾਈ ਬਾਈ।
ਠੀਕ ਆ ਜੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦਾ ਕੋਈ ਵੀ ਪਸ਼ੂ।
ਹੋ ਸਕਿਆ ਕੱਲ ਨੂੰ ਟੀਕਾ ਭਰਾਵਾਂਗੇ, ਹੀਟ ਖਤਮ ਹੋ ਜੂਗੀ।
ਠੀਕ ਹੈ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।